ਬਿੱਤੇ ਦਿਨ ਵਿਸਾਖੀ ਦਿਹਾੜੇ ਦੇ ਮੌਕੇ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਸ਼ਰਮਣੀਆਂ ਅਕਾਲੀ ਦਲ ਵੱਲੋਂ ਕੀਤੀ ਗਈ ਕਾਨਫਰੰਸ ਦੇ ਸ਼ਰਮਣੀਆਂ ਅਕਾਲੀ ਦਲ ਵੱਲੋਂ ਲਗਾਈਆਂ ਗਈਆਂ ਝੰਡੀਆਂ ਤੇ ਸਵਾਲ ਖੜੇ ਕਰਦੇ ਹੋਏ ਸ਼ਰਮਣੀਆਂ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਸਰਪ੍ਰਸਤ ਈਮਾਨ ਸਿੰਘ ਮਾਨ ਦੀ ਅਗਵਾਈ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਨੂੰ ਐਸਜੀਪੀਸੀ ਦੇ ਪ੍ਰਧਾਨ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ। ਗਾਂਦੇ ਜਿਹੜਾ ਦਸਤ ਕਰਨਾ ਸਾਹਤਿਕਾਟ ਹੋਇਆ ਸੀਗਾ ਖਾਲਸਾ ਸਿਰਜਣਾ ਦਿਹਾੜੇ ਦਾ ਉਸ ਮੌਕੇ ਦੇ ਉੱਤੇ ਦੇਖਿਆ ਗਿਆ ਹੈਗਾ ਕਿ ਸਾਹ ਸੁਖਪੀਰ ਸਿੰਘ ਬਾਦਲ ਨੇ ਆਪਣੇ ਪਾਰਟੀ ਦੇ ਝੰਡੇ ਜਿਹੜੇ ਕੇਸਰੀ ਰੰਗ ਦੇ ਸੀਗੇ ਔਰ ਉਹਦੇ ਉੱਤੇ ਤਕੜੀ ਛਪੀ ਹੋਈ ਸੀ ਉਹ ਦੀਵਾਨ ਮੋਰ ਜਿੱਥੇ ਕੱਟ ਕੀਤਾ ਉਹਨਾਂ ਨੇ ਕਐਸਜੀਪੀਸੀ ਦੀ ਥਾਪ ਤੇ ਉਹਨਾਂ ਨੇ ਸਾਰੇ ਕਿਤੇ ਬਾਹਰ ਲਾਤੇ ਸੀਗੇ ਇਹਦੀ ਅਸੀਂ ਵੀਡੀਓ ਵੀ ਬਣਾਈ ਹੈਗੀ ਆ ਹੁਣ ਪਹਿਲੀ ਗੱਲ ਤਾਂ ਇਹ ਹੈ ਕੌਲਤਕ ਸਾਹਿਬ ਨੇ ਬਸੰਤੀ ਤੇ ਸੂਰਮਈ ਰੰਗ ਦੇ ਸਾਨੂੰ ਨਿਸ਼ਾਨ ਸਾਹਿਬ ਨੌਨ ਨੂੰ ਜਿਹਾ ਹੈਗਾ ਹੁਕਮ ਕੀਤਾ ਹੈਗਾ ਇਹਨਾਂ ਨੇ ਬੀਜੇਪੀ ਦਾ ਕੇਸਰੀ ਰੰਗ ਦਿੱਤਾ ਹੈਗਾ ਦੂਜੀ ਗੱਲ ਜਿਹੜੇ ਨਿਸ਼ਾਨ ਸਾਹਿਬ ਹੈ ਉਹ ਬਹੁਤ ਪ੍ਰਾਤਨ ਸਿੱਖ ਕੌਮ ਦੀ ਨਿਸ਼ਾਨੀਆਂ ਹਰਗੁਣ ਬਾਦਸ਼ਾਹੀ ਉਹ ਦੇਣਾ ਮੇਰੀ ਪੀੜੀ ਦੀ ਉਹ ਸਾਨੂੰ ਦੱਸਦੇ ਆ ਕਿ ਅਸੀਂ ਆਪਣੇ ਧਰਮ ਅਧੀਨ ਤੁਰਨਾ ਹੈਗਾ ਸਾਡੇ ਧਰਮ ਦਾ ਚਿੰਨ ਹੈ ਕਿ ਅਸੀਂ ਜਬਰ ਨਹੀਂ ਸਹਿਣਾ ਅਸੀਂ ਹਮੇਸ਼ਾ ਹੁਕਮ 'ਚ ਰਹਿਣਾ ਹੈਗਾ ਔਰ ਇਹ ਜਿਹੜੇ ਨਿਸ਼ਾਨ ਸਾਹਿਬ ਹੈ ਇਹਦੇ ਪਿੱਛੇ ਬਹੁਤ ਸਾਰੇ ਗੁਰੂ ਸਾਹਿਬਾਨ ਔਰ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਖੂਨ ਵੀ ਡੁੱਲਿਆ ਹੈਗਾ ਉਹਨੂੰ ਇੱਕ ਭਾਰਤ ਦੇ ਇਲੈਕਸ਼ਨ ਕਮਿਸ਼ਨ ਦੇ ਸਿੰਬਲ ਮਗਰ ਉਹ ਤਬਦੀਲ ਕਰਕੇ ਗੁਰੂ ਘਰਾਂ ਦੇ ਉੱਤੇ ਸਜਾ ਦੇਣਾ ਅਸੀਂ ਸਮਝਦੇ ਹਾਂ ਕਿ ਗੁਰੂ ਘਰ ਦੀ ਮਰਿਆਦਾ ਦੇ برخلاف ਇੱਕ ਬਹੁਤ ਵੱਡੀ ਉਲੰਘਣਾ ਕੀਤੀ ਗਈ ਹੈ ਔਰ ਇਹਦਾ ਜਵਾਬ ਇਸ ਦਿਨ ਨੂੰ ਹੋਣਾ ਪੈਣਾ ਔਰ ਇਹਦੇ ਬਾਰੇ ਅਸੀਂ ਅੱਜ ਮੈਨੇਜਰ ਸਾਹਿਬ ਨੂੰ ਜਿਹੜਾ ਪ੍ਰਧਾਨ ਐਸਟੀਪੀਸੀ ਦਾ ਉਹਦੇ ਵੀ ਇੱਕ ਮਨਪੱਤਰ ਦੇਣ ਆਏ ਹੈ ਔਰ ਇਹ ਅਸੀਂ ਦੇ ਕੇ ਫਿਰ ਆਪਣੀ ਰਹਿਮਾਨੀ ਕਰਾਂਗੇ ਠੀਕ ਪ੍ਰਾਪਰਟੀ ਵੇਚਣੇ ਔਰ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز